ਅਮਰੀਕਾ ਤੋਂ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਚੌਵੀ ਸਾਲਾ ਪੰਜਾਬੀ ਨੌਜਵਾਨ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਔਰ ਜਦੋਂ ਇਹ ਖਬਰ ਪੰਜਾਬ ਦੇ ਵਿੱਚ ਮ੍ਰਿਤਕ ਨੌਜਵਾਨ ਦੇ ਘਰੇ ਪਤਾ ਲੱਗੀ ਤੇ ਪਰਿਵਾਰਕ ਮੈਂਬਰਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਦੇ ਵਿੱਚ ਜਿੱਥੇ ਮ੍ਰਿਤਕ ਨੌਜਵਾਨ ਦਾ ਘਰ ਆ, ਉੱਥੋਂ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਆਪਣੇ ਸਕਰੀਨ ਤੇ ਦੇਖ ਰਹੇ ਹੋ। ਸੋ ਚੌਵੀ ਸਾਲਾ ਪੰਜਾਬੀ ਨੌਜਵਾਨ ਦੀ ਅਮਰੀਕਾ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜੇ ਗੱਲ ਕੀਤੀ ਜਾਵੇ ਪੰਜਾਬ ਦੀ ਤੇ ਪੰਜਾਬ ਦੇ ਵਿੱਚ ਇਹ ਨੌਜਵਾਨ ਜਿਹੜਾ ਅਜਨਾਲਾ ਦੇ ਪਿੰਡ ਇਬਰਾਹਿਮਪੁਰ ਦਾ ਰਹਿਣ ਵਾਲਾ ਸੀ। ਜਦੋਂ ਪਿੰਡ ਮੌਤ ਦੀ ਖਬਰ ਪਹੁੰਚੀ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਔਰ ਜਿਹਨੂੰ ਵੀ ਪਤਾ ਲੱਗਿਆ ਇਸ ਮੰਦਭਾਗੀ ਮੌਤ ਦੇ ਬਾਰੇ, ਸੋ ਜਿਹੜੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਰਿਸ਼ਤੇਦਾਰ ਔਰ ਇਲਾਕੇ ਦੇ ਲੋਕ ਤੁਸੀਂ ਦੇਖ ਸਕਦੇ ਹੋ ਆ ਰਹੇ ਆ। ਪਰ ਇੱਥੇ ਜੇ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰਾਂ ਦੀ ਤਾਂ ਉਹਨਾਂ ਦਾ ਦੁੱਖ ਜਿਹੜਾ ਹੈਗਾ ਉਹ ਦੇਖਿਆ ਨਹੀਂ ਜਾਂਦਾ, ਕਿਉਂਕਿ ਦੁੱਖਾਂ ਦਾ ਪਹਾੜ ਜਿਹੜਾ ਹੈਗਾ ਉਹ ਇੱਕੇ ਦਮ ਪਰਿਵਾਰ ਦੇ ਉੱਤੇ ਜਿਹੜਾ ਟੁੱਟ ਪਿਆ। ਸੋ ਇਹ ਤਸਵੀਰ ਹੈ ਇਸ ਨੌਜਵਾਨ ਦੀ ਔਰ ਇਸ ਨੌਜਵਾਨ ਦਾ ਨਾਮ ਜਿਹੜਾ ਮ੍ਰਿਤਕ ਨੌਜਵਾਨ ਦਾ ਨਾਮ ਜੁਗਰਾਜ ਸਿੰਘ ਹੈ, ਜਿੱਥੇ ਅਮਰੀਕਾ ਦੇ ਵਿੱਚ ਚੌਵੀ ਸਾਲਾ ਜੁਗਰਾਜ ਸਿੰਘ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਜੁਗਰਾਜ ਸਿੰਘ ਦੇ ਪਿਤਾ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਤੇਰਾਂ ਮਹੀਨੇ ਪਹਿਲਾਂ ਸਾਡਾ ਪੁੱਤ ਜਿਹੜਾ ਅਮਰੀਕਾ ਦੇ ਵਿੱਚ ਗਿਆ ਸੀਗਾ, ਰੋਜੀ ਰੋਟੀ ਕਮਾਉਣ ਦੇ ਲਈ ਗਿਆ ਸੀ ਔਰ ਅਸੀਂ ਕਰਜ਼ਾ ਚੱਕ ਕੇ ਆਪਣੇ ਪੁੱਤ ਨੂੰ ਬਾਹਰ ਭੇਜਿਆ ਸੀ ਤਾਂ ਕਿ ਪਰਿਵਾਰ ਦੀ ਗਰੀਬੀ ਚੱਕ ਸਕੇ ਔਰ ਜਿਹੜੇ ਸਾਡੇ ਹਾਲਾਤ ਹੈਗੇ ਆ ਪਰਿਵਾਰ ਦੇ ਉਹ ਠੀਕ ਹੋ ਸਕਣ, ਘਰ ਦੇ ਹਾਲਾਤ ਠੀਕ ਹੋ ਸਕਣ। ਇਸ ਕਰਕੇ ਅਸੀਂ ਕਰਜ਼ਾ ਚੱਕ ਕੇ ਬਾਹਰ ਭੇਜਿਆ ਸੀ, ਤੇਰਾਂ ਮਹੀਨੇ ਪਹਿਲਾਂ ਬਾਹਰ ਭੇਜਿਆ ਸੀ। ਇਹ ਗੱਲ ਪੱਤਰਕਾਰਾਂ ਦੇ ਨਾਲ ਜੁਗਰਾਜ ਸਿੰਘ ਦੇ ਪਿਤਾ ਦਿਲਬਾਗ ਸਿੰਘ ਨੇ ਆਖੀ ਆ। ਉਹਨਾਂ ਨੇ ਕਿਹਾ ਕਿ ਹਜੇ ਜਿਸ ਦਿਨ ਮੌਤ ਹੁੰਦੀ ਹੈ ਇੱਕ ਦਿਨ ਪਹਿਲਾਂ ਸਾਡੀ ਗੱਲ ਹੁੰਦੀ ਹੈ ਜਗਰਾਜ ਸਿੰਘ ਦੇ ਨਾਲ, ਬਿਲਕੁਲ ਠੀਕ ਸੀ, ਮੇਰੇ ਨਾਲ ਗੱਲ ਕੀਤੀ ਹੈ, ਆਪਣੀ ਮਾਂ ਦੇ ਨਾਲ ਗੱਲ ਕੀਤੀ ਹੈ। ਉਦੋਂ ਬਾਅਦ ਦੋ ਢਾਈ ਘੰਟੇ ਆਪਣੇ ਭਰਾ ਦੇ ਨਾਲ ਗੱਲ ਕਰਦਾ ਰਿਹਾ, ਪਰ ਉਦੋਂ ਬਾਅਦ ਪਤਾ ਹੀ ਨਹੀਂ ਸਾਨੂੰ ਲੱਗਿਆ ਕਿ ਐਡਾ ਵੱਡਾ ਦੁੱਖਾਂ ਦਾ ਪਹਾੜ ਸਾਡੇ ਸਿਰ ਤੇ ਹੁਣ ਟੁੱਟਣ ਵਾਲਾ ਹੈ। ਔਰ ਨਾਲ ਦੀ ਨਾਲ ਜੁਗਰਾਜ ਸਿੰਘ ਦੇ ਤਾਏ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਵਰਕ ਪਰਮਿਟ ਮਿਲ ਗਿਆ ਸੀਗਾ ਜੁਗਰਾਜ ਸਿੰਘ ਨੂੰ ਤੇ ਸ਼ੁਕਰਾਨਾ ਕਰਨ ਦੇ ਲਈ ਗੁਰਦੁਆਰੇ ਜਾ ਰਿਹਾ ਸੀ। ਗੁਰਦੁਆਰੇ ਮੱਥਾ ਟੇਕ ਕੇ ਜਦੋਂ ਵਾਪਸ ਆ ਰਿਹਾ ਸੀ ਤੇ ਇੱਕ ਟਰਾਲੇ ਦੇ ਨਾਲ ਐਕਸੀਡੈਂਟ ਹੋਇਆ ਔਰ ਉਹਦੇ ਵਿੱਚ ਇਸ ਦੀ ਮੌਤ ਹੋ ਗਈ। ਸੋ ਬੇਹੱਦ ਮੰਦਭਾਗੀ ਇਹ ਖਬਰ ਜਿਹੜੀ ਆ ਪੰਜਾਬ ਤੋਂ ਆ ਰਹੀ ਹੈ। ਅਜਨਾਲਾ ਦੇ ਪਿੰਡ ਇਬਰਾਹਿਮਪੁਰ ਦੀ ਇਹ ਖਬਰ ਹੈ, ਜਿੱਥੇ ਚੌਵੀ ਸਾਲਾ ਨੌਜਵਾਨ ਜੁਗਰਾਜ ਸਿੰਘ ਤੇਰਾਂ ਮਹੀਨੇ ਪਹਿਲਾਂ ਅਮਰੀਕਾ ਗਿਆ ਸੀ ਰੋਜੀ ਰੋਟੀ ਦੀ ਭਾਲ ਦੇ ਵਿੱਚ, ਜਿਹਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਔਰ ਜਦੋਂ ਇਹ ਖਬਰ ਪਿੰਡ ਪਹੁੰਚੀ ਹੈ, ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਤੋਂ ਇੱਕ ਉਮੀਦ ਲਾਈ ਹੈ। ਉਹਨਾਂ ਨੇ ਕਿਹਾ ਕਿ ਸਾਡੇ ਪੁੱਤ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਭਾਰਤ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਉਹਦੇ ਅੰਤਮ ਜਿਹੜਾ ਸੰਸਕਾਰ ਹੈਗਾ ਉਹ ਆਪਦੇ ਹੱਥੀਂ ਕਰੀਏ ਔਰ ਆਪਣੇ ਪੁੱਤ ਦਾ ਮੂੰਹ ਦੇਖ ਸਕੀਏ। ਸੋ ਬੇਹੱਦ ਮੰਦਭਾਗੀ ਖਬਰ, ਇਹ ਤਸਵੀਰਾਂ ਪਰਿਵਾਰਕ ਮੈਂਬਰਾਂ ਦੀਆਂ, ਰੋ ਰੋ ਕੇ ਬੁਰਾ ਹਾਲ ਹੈ, ਦੁੱਖ ਜਿਹੜਾ ਦੇਖਿਆ ਨਹੀਂ ਜਾ ਸਕਦਾ ਇਸ ਤਰੀਕੇ ਦਾ, ਕਿਉਂਕਿ ਚੌਵੀ ਸਾਲਾ ਗੱਭਰੂ ਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਿਆ। ਸੋ ਮਾਪਿਆਂ ਦੇ ਬਿਲਕੁਲ ਜਿਹੜੇ ਸਾਰੇ ਸੁਪਨੇ ਉਹ ਚੂਰ-ਚੂਰ ਹੋ ਗਏ ਆ। ਕਰਜ਼ਾ ਚੱਕ ਕੇ ਆਪਣੇ ਪੁੱਤ ਨੂੰ ਮਾਪਿਆਂ ਨੇ ਬਾਹਰ ਭੇਜਿਆ ਸੀ ਅਮਰੀਕਾ ਦੇ ਵਿੱਚ ਕਿ ਘਰ ਦੇ ਹਾਲਾਤ ਠੀਕ ਹੋ ਸਕਣ, ਗਰੀਬੀ ਹੈ ਜਿਹੜੀ ਉਹ ਚੱਕੀ ਜਾਵੇ, ਪਰ ਆ ਕਹਿੰਦੇ ਆ ਵੀ ਕਿਸਮਤ ਦੇ ਵਿੱਚ ਪਤਾ ਨਹੀਂ ਕੀ ਲਿਖਿਆ ਹੁੰਦਾ। ਸੋ ਕਿਸੇ ਨੇ ਵੀ ਇਸ ਗੱਲ ਦੀ ਉਮੀਦ ਤੱਕ ਨਹੀਂ ਕੀਤੀ ਸੀ ਕਿ ਐਡਾ ਵੱਡਾ ਮਾਪਿਆਂ ਦੇ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਊਗਾ। ਸੋ ਅਮਰੀਕਾ ਦੇ ਵਿੱਚ ਵਰਕ ਪਰਮਿਟ ਜਗਰਾਜ ਸਿੰਘ ਨੂੰ ਮਿਲ ਗਿਆ ਸੀਗਾ, ਗੁਰਦੁਆਰੇ ਗਿਆ, ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਕਿ ਇੱਕ ਟਰਾਲੇ ਦੇ ਨਾਲ ਐਕਸੀਡੈਂਟ ਦੇ ਵਿੱਚ ਇਹ ਮੌਤ ਹੋ ਗਈ।
ਮੇ ਆਪਣਾ ਨਾਮ ਜੀ ਦਿਲਬਾਗ ਸਿੰਘ ਜੀ।
ਬੇਟੇ ਦਾ ਕੀ ਨਾਂ ਸੀ?
ਬੇਟੇ ਦਾ ਨਾਮ ਜਗਰਾਜ ਸਿੰਘ।
ਕੀ ਗੱਲ ਹੋਈ ਜੀ?
ਉਹ ਮਤਲਬ ਇਸ ਤਰ੍ਹਾਂ ਬਾਹਰ ਗਿਆ ਸੀ ਜੇ ਅਤੇ ਉੱਥੇ ਜਾ ਕੇ ਕੋਈ ਸੜਕ ਹਾਦਸੇ ਦੇ ਵਿੱਚ ਉਹਦੀ ਐਕਸੀਡੈਂਟ ਹੋ ਗਿਆ ਅਤੇ ਮੌਤ ਹੋ ਗਈ ਆ।
ਕਿਹੜੇ ਦੇਸ਼ ਗਿਆ ਜੀ?
ਅਮਰੀਕਾ ਦੇ ਵਿੱਚ। ਆਪਣਾ ਹਾਲਾਤਾਂ ਇਸ ਤਰ੍ਹਾਂ ਹੀ ਮਤਲਬ ਕਰਜ਼ਾ ਕੁਰਜ਼ਾ ਚੁੱਕ ਕੇ ਮਤਲਬ ਭੇਜਿਆ ਉੱਧਰ ਵੀ ਚਲੋ ਆਪਣੀ ਕੋਈ ਘਰ ਦੀ ਜਿਹੜੀ ਹਾਲਤ ਹੈ ਠੀਕ ਹੋ ਜਾਏਗੀ ਥੋੜ੍ਹੀ ਜਿਹੀ, ਅਤੇ ਉੱਥੇ ਜਾ ਕੇ ਆਹ ਵਾ ਭਾਣਾ ਵਾਤਰ ਵਾਪਰ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਅਗਾੜੀ ਮੰਗ ਕਰਦੇ ਹਾਂ ਕਿ ਸਾਡੀ ਡੈੱਡ ਬਾਡੀ ਜਿਹੜੀ ਆ ਉਹ ਇੱਥੇ ਭੇਜੀ ਜਾਵੇ ਘਰ, ਕਿ ਜਿਉਂ ਅਸੀਂ ਉਸ ਦਾ ਦਰਸ਼ਨ ਕਰ ਸਕੀਏ।
ਤੇ ਕੋਈ ਤੁਹਾਡੀ ਅੱਖ ਪੇ ਲਾਸਟ ਸਮੇਂ ਤੁਹਾਡੇ ਨਾਲ ਗੱਲ ਹੋਈ ਹੋਵੇ ਕੋਈ?
ਮੇਰੇ ਨਾਲ ਪਰਸੋਂ ਗੱਲ ਹੋਈ, ਇੱਕ ਦਿਨ ਪਹਿਲਾਂ, ਇਹਦੇ ਮੌਤ ਹੋਣ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਗੱਲ ਹੋਈ ਹੈ।
ਅੱਛਾ, ਕੀ ਕਹਿੰਦਾ ਸੀ?
ਠੀਕ ਠਾਕ ਰਾਜੀ ਬਾਜੀ ਪੁੱਛਿਆ, ਘਰ ਦਾ ਹਾਲ ਚਾਲ ਪੁੱਛਿਆ, ਮੰਮੀ ਨਾਲ ਗੱਲ ਕਰਾ ਦੇ, ਉਹਨੂੰ ਵੀ ਹਾਲ ਚਾਲ ਪੁੱਛਿਆ, ਕੀ ਕਾਰੋਬਾਰ ਕਰਨ ਡੇ ਆ। ਮੈਂ ਕਿਹਾ ਇਸ ਤਰ੍ਹਾਂ ਕਣਕ ਕੁਣਕ ਦੀ ਵਾਢੀ ਪਈ ਆ, ਕਣਕ ਕੁਣਕ ਕੱਟ ਰਹੇ ਆ। ਪੰਜ ਸੱਤ ਮਿੰਟ ਗੱਲ ਹੋਈ, ਮੁੜ ਕੇ ਆਪਣੇ ਭਰਾ ਨਾਲ ਉਹਨੇ ਦੋ ਢਾਈ ਘੰਟੇ ਗੱਲ ਕੀਤੀ ਕੱਲ੍ਹ ਜਦੋਂ ਮਰਨ ਤੋਂ ਪਹਿਲਾਂ।
ਅੱਛਾ ਜੀ।
ਬੜੀ ਮੁਸ਼ਕਲ ਦੇ ਨਾਲ ਅਸੀਂ ਕਰਜ਼ਾ ਚੁੱਕ ਕੇ, ਲਿਮਟਾਂ ਬਣਾ ਕੇ ਉਹ ਬੱਚੇ ਨੂੰ ਬਾਹਰ ਭੇਜਿਆ ਕਿ ਕਮਾਈ ਕਰੇਗਾ, ਆਪਣੇ ਪੈਰਾਂ ਸਿਰ ਹੋ ਜਾਣਗੇ। ਗਿਆ ਆ ਉੱਥੇ ਕੰਮ ਪਰਮ ਵਰਕ ਪਰਮਿਟ ਵੀ ਮਿਲ ਗਿਆ, ਲਾਇਸੈਂਸ ਵੀ ਬਣ ਗਿਆ। ਉਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਨਾਲ ਜੁੜਿਆ ਹੋਇਆ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਪਣੇ ਸਾਥੀਆਂ ਨਾਲ ਗਿਆ ਆ। ਉਹਨਾਂ ਨੂੰ ਉੱਥੇ ਉਹ ਉਤਾਰ ਦਿੱਤਾ ਅਤੇ ਆਪ ਆਪਣੇ ਕੰਮ ਵਾਸਤੇ ਆਪਣੇ ਘਰ ਨੂੰ ਆ ਰਿਹਾ ਸੀ। ਰਸਤੇ ਦੇ ਵਿੱਚ ਕੋਈ ਟਰਾਲਾ ਅੱਗੋਂ ਆ ਰਿਹਾ ਸੀ, ਉਹ ਟਰਾਲੇ ਦੇ ਨਾਲ ਉਹਨਾਂ ਦੀ ਟੱਕਰ ਹੋ ਗਈ ਆ, ਜਿਸ ਦੀ ਮੌਕੇ 'ਤੇ ਮੌਤ ਹੋ ਗਈ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਬੜਾ ਦੁੱਖ। ਹੁਣ ਸਾਡੀ ਇਹੋ ਹੀ ਮੰਗ ਹੈ, ਇਹੋ ਹੀ ਬੇਨਤੀ ਅਤੇ ਤਰਲਾ ਹੈ ਸਾਰੇ ਪਰਿਵਾਰ ਦਾ ਕਿ ਸਾਡਾ ਬੱਚਾ ਦੀ ਲਾਸ਼ ਸਾਡੇ ਪਿੰਡ ਇਮਰਾਹੀਮਪੁਰਾ, ਤਹਿਸੀਲ ਅਜਨਾਲਾ ਵਿਖੇ ਇੱਥੇ ਭੇਜ ਦੇ, ਅਸੀਂ ਉਹਦਾ ਉਹਦੀ ਜੰਮਣ ਭੂਮੀ ਦੇ ਵਿੱਚ ਸੰਸਕਾਰ ਕਰ ਸਕੀਏ ਅੰਤਮ।